ਇਹ ਬਾਈ ਜੀ ਬਾਈ ਮਾਡਲ ਆ ਜੀ, ਬਾਕੀ ਸਤਾਈ ਐਫ ਆਈ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਟ੍ਰੀਟਮੈਂਟ ਹੀ ਆ ਇਹ?
ਹਾਂ ਜੀ, ਝੋਟੇ ਗੇਅਰ ਵਾਲਾ, ਫਸਟ ਫਸਟ ਪਾਰਟੀ ਟਰੈਕਟਰ, ਜਿੰਨਾ ਚੱਲਿਆ ਹੋਇਆ ਨੌ ਸੌ ਘੰਟਾ ਚੱਲਿਆ ਬਾਈ ਇਹ, ਨੌ ਸੌ ਘੰਟਾ
ਝੋਟੇ ਗੇਅਰ ਵਾਲਾ, ਝੋਟੇ ਗੇਅਰ ਵਾਲਾ ਬਾਈ। ਠੀਕ ਹੈ। ਕਾਪੀ ਵਗੈਰਾ ਲੱਗੀ ਹੋਈ ਹੈ। ਨੌ ਸੌ ਘੰਟਾ ਚੱਲਿਆ, ਨੌ ਸੌ ਘੰਟਾ ਕੁੱਲ ਟਰੈਕਟਰ ਚੱਲਿਆ ਹੋਇਆ। ਟਾਇਰਾਂ ਦੀ ਤੇਈ ਮਾਡਲ ਆ ਗਿਆ।
ਮਾਡਲ ਆ ਜੀ। ਹਾਂਜੀ, ਇਹ ਚੱਲਿਆ ਤਿੰਨ ਸੌ ਪੈਂਹਠ ਘੰਟੇ ਜੀ।
ਤੇ ਕਿੰਨੇ ਕੁ ਘੰਟੇ ਚੱਲਿਆ ਹੋਣਾ ਇਹ? ਤਿੰਨ ਸੌ ਪੈਂਹਠ ਘੰਟੇ ਚੱਲਿਆ ਹੋਇਆ ਕੁੱਲ ਮਿੱਤਰੋ।
ਹਾਂਜੀ, ਸੱਤ ਲੱਖ ਪੈਂਹਠ ਹਜ਼ਾਰ ਦਾ ਜੀ।
ਤੇ ਰੇਟ ਤੇਈ ਮਾਡਲ ਦਾ ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ। ਤੇ ਮਾਡਲ ਕਿੰਨੇ ਆ ਗਿਆ ਸੀ?
ਚੌਦਾਂ ਮਾਡਲ ਦਾ ਜੀ, ਚੌਦਾਂ ਮਾਡਲ ਦੀ ਚਾਰ ਲੱਖ ਸੱਤਰ ਹਜ਼ਾਰ ਦਾ ਜੀ।
ਤੇ ਰੇਟ ਦੀ ਗੱਲ ਕੀਤੀ ਜਾਵੇ ਚਾਰ ਲੱਖ ਸੱਤਰ ਹਜ਼ਾਰ।
ਤੇਈ ਮਾਡਲ ਆ ਜੀ, ਕਾਪੀ ਦੀ ਚੌਵੀ ਦੀ ਆਰ ਸੀ, ਇਹ ਸਾਢੇ ਛੇ ਲੱਖ ਰੁਪਏ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ। ਸਾਢੇ ਛੇ ਲੱਖ ਦਾ।
ਹੂੰ, ਨਿਸ਼ਾਨ ਦੇ ਟਾਇਰ ਦੇ ਪਏ ਨੇ ਜੀ।
ਟਾਇਰ ਚੌਕੜਾ ਰੁਪਿਆ ਪਏ ਨੇ ਬਾਈ। ਕੀ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
ਇਹ ਸੱਤ ਲੱਖ ਤੀਹ ਹਜ਼ਾਰ ਦਾ ਜੀ।
ਸੱਤ ਲੱਖ ਤੀਹ ਹਜ਼ਾਰ ਨੂੰ ਸੱਤ ਲੱਖ ਪੰਜਾਹ ਹਜ਼ਾਰ ਬਾਈ, ਲੈਸ ਕਰਕੇ ਦੱਸੀ ਅਠਾਰਾਂ।
ਇਹ ਅਠਾਰਾਂ ਮਾਡਲ ਦੀ, ਇਹ ਪੰਜ ਲੱਖ ਰੁਪਏ ਦਾ ਜੀ।
ਤੇ ਰੇਟ ਪੰਜ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਬਾਈ, ਪੰਜ ਲੱਖ ਦਾ ਬਣੂ ਟਰੈਕਟਰ ਬਾਈ।
ਇਹ ਬਾਈ ਮਾਡਲ ਆ ਜੀ, ਇਹ ਚੱਲਿਆ ਹੈ ਹੋਊ ਪਤਾ ਬਾਰਾਂ ਤੇਰਾਂ ਘੰਟੇ ਚੱਲਿਆ।
ਇਹ ਵੀ ਕੁਛ ਘੰਟੇ ਚੱਲਿਆ, ਬਾਰਾਂ ਤੇਰਾਂ ਸੌ। ਰੇਟ ਦੀ ਗੱਲ ਕਰੀਏ ਸੱਤ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਮਿੱਤਰੋ ਇਹ ਬਣੂਗਾ।
ਇਹ ਦੇ ਦਾਂਗੇ ਸੱਤ ਲੱਖ ਚਾਲੀ ਹਜ਼ਾਰ ਦਾ ਜੀ।
ਤੇ ਆਜੋ ਅਗਲੇ। ਲਓ ਵੀ ਮਿੱਤਰੋ, ਆਪਾਂ barnala tractor mandi ਤੇ ਪਹੁੰਚੇ ਹਾਂ। ਸਾਡੇ ਨਾਲ ਵੀਰ ਜੁੜਿਆ ਜਗਤਾਰ ਸਿੰਘ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਹੋਰ ਠੀਕ ਹੈ ਬਾਈ ਜਗਤਾਰ?
ਹਾਂ ਜੀ, ਠੀਕ ਠਾਕ, ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ। ਤੇ ਕਿੰਨੇ ਕੁ ਟਰੈਕਟਰ ਰੱਖ ਛੱਡੇ?
ਟਰੈਕਟਰ ਹੈਗਾ ਆਪਣੇ ਕੋਲ ਅੜਤਾਲੀ ਨੰਬਰ ਟਰੈਕਟਰ ਜੀ, ਪੰਜਾਹ ਦੇ ਕਰੀਬ।
ਅੜਤਾਲੀ ਉਣੰਜਾ।
ਹਾਂਜੀ,
ਠੀਕ ਹੈ। ਤੇ ਸਾਰੇ ਉੱਚੀਆਂ ਕੰਡੀਸ਼ਨਾਂ ਦੇ ਨੇ ਬਾਈ?
ਉੱਚਾ ਮਾਡਲ ਸਾਰਾ ਜੀ।
ਸਾਰੇ ਉੱਚਾ ਮਾਡਲ ਹੈ।
ਹਾਂ, ਪੰਜਾਬ ਨੰਬਰ, ਸਾਰਾ ਉੱਚਾ ਮਾਡਲ।
ਠੀਕ ਹੈ ਜੀ। ਤੇ ਆਪਾਂ ਹੁਣ ਇੱਥੋਂ ਸਟਾਰਟ ਕਰਦੇ ਹਾਂ ਸੱਠ ਪਚਵੰਜਾ ਤੋਂ। ਇਹਦੇ ਬਾਰੇ ਦੱਸੋ ਬਾਈ।
ਇਹ ਬਾਈ ਜੀ ਬਾਈ ਮਾਡਲ ਆ ਜੀ, ਬਾਕੀ ਸਤਾਈ ਐਫ ਆਈ ਇਹ।
ਠੀਕ ਹੈ ਜੀ, ਠੀਕ ਹੈ ਜੀ। ਤੇ ਟ੍ਰੀਟਮੈਂਟ ਹੀ ਆ ਇਹ?
ਹਾਂ ਜੀ, ਝੋਟੇ ਗੇਅਰ ਵਾਲਾ, ਫਸਟ ਫਸਟ ਪਾਰਟੀ, ਪਹਿਲੇ ਨਵੀਂ ਕਢਾਇਆ ਬੰਦੇ ਦਾ।
ਝੋਟੇ ਗੇਅਰ ਵਾਲਾ, ਝੋਟੇ ਗੇਅਰ ਵਾਲਾ ਬਾਈ। ਠੀਕ ਹੈ ਜੀ। ਨਵਾਂ ਕਢਾਇਆ ਪਿਆ, ਫਾਸਟ ਪਾਰਟੀ ਆ ਬਾਈ।
ਹਾਂਜੀ, ਸਾਰਾ ਓਰੀਜਨਲ ਟਰੈਕਟਰ, ਜਿੰਨਾ ਚੱਲਿਆ ਹੋਇਆ ਨੌ ਸੌ ਘੰਟਾ ਚੱਲਿਆ ਬਾਈ ਇਹ, ਨੌ ਸੌ ਘੰਟਾ ਚੱਲਿਆ,
ਕਨੋਪੀ ਵਗੈਰਾ ਲੱਗੀ ਹੋਈ ਹੈ। ਨੌ ਸੌ ਘੰਟਾ ਚੱਲਿਆ, ਨੌ ਸੌ ਘੰਟਾ ਕੁੱਲ ਟਰੈਕਟਰ ਚੱਲਿਆ ਹੋਇਆ। ਟਾਇਰਾਂ ਦੀ ਗੱਲ ਕੀਤੀ ਜਾਵੇ ਨਾਲ ਦੇ ਨੇ ਰੁਪਈਏ, ਜਾਣੀ ਕਿ ਟਾਇਰ ਤਾਂ ਰੁਪਈਏ ਹੀ ਪਏ ਨੇ ਚੌਕੜਾ ਬਾਈ, ਗੁੱਡਈਅਰ ਦੇ ਟਾਇਰ ਨੇ।
ਸਾਰਾ ਕੁਛ ਨਾਲ ਦਾ ਜੀ। ਹਾਂ, ਨੱਬੇ ਪੈਸੇ ਟਾਇਰਾਂ
ਟਰੈਕਟਰ ਤੁਸੀਂ ਦੇਖ ਸਕਦੇ ਹੋ, ਰੰਗ ਪੇਂਟ ਦਾ ਰੇਨ ਵਾਲਾ, ਕੱਲੀ ਫੁਲਕਾਰੀ ਪਾਉਣ ਦੀ ਦੇਰ ਹੈ, ਹਾਰ ਪਾਇਆ ਪਿਆ ਬਾਈ ਟਰੈਕਟਰ ਮੂਹਰੇ। ਟਰੈਕਟਰ ਤੁਸੀਂ ਦੇਖ ਸਕਦੇ ਹੋ। ਮਾਡਲ ਇਹ ਆ ਗਿਆ ਸੀ ਬਾਈ,
ਬਾਈ, ਇਸ ਤਾਂ ਬਹੁਤ ਘੱਟ ਟਰੈਕਟਰ ਹੈ, ਸਤਾਈ ਐਫ ਆਈ ਇਹ। ਆਹ ਦਿਖਾ ਵੀ ਦਿਓ ਮਾੜਾ ਜਿਹਾ, ਟੈਂਕੀ ਦੇ ਸਟਿੱਕਰ ਲੱਗਿਆ ਹੁੰਦਾ ਜੀ।
ਸਤਾਈ ਐਫ। ਠੀਕ ਹੈ ਜੀ। ਟੈਂਕੀ ਤੇ ਸਟਿੱਕਰ ਲੱਗਿਆ ਬਾਈ, ਕਹਿੰਦਾ ਦਿਖਾ ਦਿਓ।
ਹਾਂ,
ਸਤਾਈ ਐਫ, ਇਹ ਬਹੁਤ ਘੱਟ ਟਰੈਕਟਰ ਆਏ ਨੇ ਬਾਈ। ਤੇ ਰੇਟ ਕਿੰਨਾ ਆ ਗਿਆ ਇਹਦਾ?
ਸੱਤ ਲੱਖ ਪਝੱਤਰ ਹਜ਼ਾਰ ਦਾ ਜੀ।
ਸੱਤ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਮਿੱਤਰੋ।
ਬਸ ਜ਼ਿਆਦੇ
ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ। ਡਬਲ ਡਿਸਟ੍ਰੀਬਿਊਟਰ ਚ ਸੋਹਣਾ ਟਰੈਕਟਰ ਹੈ। ਤੇ ਮੂਹਰੇ ਫੇਰ ਨਵਾਂ ਨੁੱਕ ਅੱਠ ਸੌ ਪਚਵੰਜਾ ਪੰਜ ਸਟਾਰ ਆ ਗਿਆ ਬਾਈ, ਅਲੱਗ ਤੋਂ ਕਲੱਚ ਵਾਲਾ,
ਇਹ ਨਵੀਂ ਸੋ, ਹਾਂ, ਅਲੱਗ ਅੱਛਾ, ਨਵੀਂ ਸੋਚ ਆ ਗਈ ਜੀ।
ਨਵੀਂ ਸੋਚ ਹੈ। ਥ੍ਰੀ ਸਪੀਡ ਹੈ ਇਹ, ਥ੍ਰੀ ਸਪੀਡ ਹੈ।
ਹਾਂ, ਥ੍ਰੀ ਸਪੀਡ ਹੈ ਜੀ, ਟਾਇਰ ਸੋਲਾਂ ਸੋਲਾਂ ਟਾਇਰਾਂ 'ਚ।
ਤੇ ਟਰੈਕਟਰ ਦੇਖ ਸਕਦੇ ਹੋ ਸੋਲਾਂ ਦੇ ਟਾਇਰਾਂ 'ਚ ਆ ਗਿਆ।
ਹਾਂਜੀ, ਹਜੇ ਕੰਪਨੀ ਵੀ ਜਿਹੜਾ ਲਿਖਿਆ ਹੁੰਦਾ ਪਿਆ ਹੈਗਾ ਆਪਣਾ।
ਅਗਲੇ ਰੇਡੀਅਲ ਨੇ, ਕੰਪਨੀ ਨੇ ਜਿਹੜਾ ਸਟਿੱਕਰ ਲਾਇਆ ਹੁੰਦਾ ਆਪਦਾ ਆਹ ਲੱਗਿਆ ਪਿਆ ਬਾਈ, ਦੇਖ ਸਕਦੇ ਹੋ ਤੁਸੀਂ। ਤੇ ਇਹ ਕਿੰਨੇ ਮਾਡਲ ਆ ਗਿਆ?
ਇਹ ਤੇਈ ਮਾਡਲ ਆ ਜੀ।
ਤੇਈ ਮਾਡਲ ਆ ਗਿਆ।
ਹਾਂਜੀ, ਇਹ ਚੱਲਿਆ ਤਿੰਨ ਸੌ ਪੈਂਹਠ ਘੰਟੇ ਜੀ।
ਤੇ ਕਿੰਨੇ ਕੁ ਘੰਟੇ ਚੱਲਿਆ ਹੋਣਾ ਇਹ? ਤਿੰਨ ਸੌ ਪੈਂਹਠ ਘੰਟੇ ਚੱਲਿਆ ਹੋਇਆ ਕੁੱਲ ਮਿੱਤਰੋ।
ਹਾਂਜੀ, ਸੱਤ ਲੱਖ ਪੈਂਹਠ ਹਜ਼ਾਰ ਦਾ ਜੀ।
ਤੇ ਰੇਟ ਤੇਈ ਮਾਡਲ ਦਾ ਸੱਤ ਲੱਖ ਪੈਂਹਠ ਹਜ਼ਾਰ ਡਿਮਾਂਡ ਹੈ ਮਿੱਤਰੋ। ਬਾਕੀ ਮੌਕੇ ਤੇ ਲੈਸ ਹੋ ਜੂ। ਸਿੰਪਲ ਕੱਪੜੇ ਵਾਲੀ ਛਾਤਰੀ ਹੈ। ਟਰੈਕਟਰ ਦੇਖ ਸਕਦੇ ਹੋ, ਹਾਰ ਪਾਇਆ ਪਿਆ, ਸਿਰਫ ਫੁਲਕਾਰੀ ਦੀ ਜ਼ਰੂਰਤ ਹੈ, ਪਾ ਕੇ ਟਰੈਕਟਰ ਘਰੇ ਲਿਜਾ ਸਕਦੇ ਹੋ ਤੁਸੀਂ।
ਤੇ ਮੂਹਰੇ ਆ ਗਿਆ ਛੇ ਸੌ ਪੰਜ ਅਰਜਨ ਚੇਂਜਰ ਮੈਟ ਹਨਾ?
ਇਹ ਚੌਦਾਂ ਮਾਡਲ ਆ ਜੀ। ਹਾਂਜੀ, ਮੈਟ।
ਚੇਂਜਰ ਮੈਟ ਹੈ। ਟਾਇਰਾਂ ਦੀ ਗੱਲ ਕਰੀਏ,
ਟਾਇਰ ਅੱਸੀ ਪੈਸੇ ਜੀ ਦੁਬਾਰੇ ਦੇ ਨੇ, ਐਮ ਆਰ ਐਫ ਦੇ ਟਾਇਰ ਆ।
ਅੱਸੀ ਪੈਸੇ ਟਾਇਰ ਦੁਬਾਰੇ ਦੇ ਨੇ ਬਾਈ, ਤੇ ਅਗਲੇ ਰੇਡੀਅਲ ਟਾਇਰ ਨੇ।
ਬਾਕੀ ਸਾਰਾ ਓਰੀਜਨਲ ਟਰੈਕਟਰ ਆ ਜੀ, ਜਮਾ ਜਮਾ ਓਰੀਜਨਲ ਆ ਜੀ, ਫਸਟ ਕੁਆਲਿਟੀ ਦਾ।
ਸਾਰਾ ਰੰਗ ਪੇਂਟ ਦਾ ਰੀਜਨਲ ਹੈ ਬਾਈ, ਸਾਰਾ ਰੰਗ ਪੇਂਟ ਦਾ ਰੀਜਨਲ ਹੈ। ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਤੇ ਪੂਰਾ ਕਾਇਮ ਪਿਆ ਟਰੈਕਟਰ। ਤੇ ਮਾਡਲ ਕਿੰਨੇ ਆ ਗਿਆ ਸੀ?
ਚੌਦਾਂ ਮਾਡਲ ਆ ਜੀ, ਚੌਦਾਂ ਮਾਡਲ ਦੀ।
ਤੇ ਰੇਟ ਦੀ ਗੱਲ ਕੀਤੀ ਜਾਵੇ, ਚਾਰ ਲੱਖ ਸੱਤਰ ਹਜ਼ਾਰ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
ਚਾਰ ਲੱਖ ਸੱਤਰ ਹਜ਼ਾਰ ਦਾ ਜੀ।
ਤੇ ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ, ਸੈਂਪਲ ਕੱਪੜੇ ਵਾਲੀ ਛਤਰੀ ਹੈ। ਮੂਹਰੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ ਐਕਸ ਟੀ ਚਾਰ ਸਟਾਰ, ਦੱਸੀ ਬਾਈ ਇਹਦੇ ਬਾਰੇ।
ਇਹ ਤੇਈ ਮਾਡਲ ਆ ਜੀ, ਕਾਪੀ ਦੀ ਚੌਵੀ ਦੀ ਆਰ ਸੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਸਾਢੇ ਛੇ ਲੱਖ ਰੁਪਏ ਦਾ ਜੀ।
ਸਾਢੇ ਛੇ ਲੱਖ ਦਾ।
ਹੂੰ ਨਿਸ਼ਾਨ ਦੇ ਟਾਇਰ ਦੇ ਪਏ ਨੇ ਜੀ।
ਟਾਇਰ ਚੌਕੜਾ ਰੁਪਿਆ ਪਏ ਨੇ ਬਾਈ, ਆਹ ਦੇਖ ਸਕਦੇ ਹੋ, ਟਾਇਰ ਚੌਕੜਾ ਰੁਪਿਆ ਪਏ ਨੇ, ਪ੍ਰੈਸ਼ਰ ਕਟਾਈ ਹੈ। ਟਰੈਕਟਰ ਦੇਖ ਸਕਦੇ ਹੋ, ਪੂਰਾ ਸੋਹਣਾ ਟਰੈਕਟਰ ਹੈ, ਚੰਗਾ ਟਰੈਕਟਰ ਹੈ, ਯਾਨੀ ਕਿ ਡਬਲ ਡਿਸਟ੍ਰੀਬਿਊਟਰ ਚ, ਡਬਲ ਪੰਪ ਚ, ਤੇ ਬਿਲਕੁਲ ਨਵਾਂ। ਕਿੰਨੇ ਕੁ ਘੰਟੇ ਚੱਲਿਆ ਹੋਣਾ ਇਹ ਤਕਰੀਬਨ?
ਇਹ ਚਾਰ ਪੰਜ ਸੌ ਘੰਟੇ ਚੱਲਿਆ ਹੋਈ।
ਚਾਰ ਪੰਜ ਸੌ ਘੰਟਾ ਕੁੱਲ ਚੱਲਿਆ ਹੋਇਆ ਬਾਈ। ਹਾਰ ਤੇ ਫੁਲਕਾਰੀ ਦੀ ਜ਼ਰੂਰਤ ਹੈ, ਉਹ ਵੀ ਬਾਈ ਪਾ ਕੇ ਦੇ ਦੇਣਗੇ। ਸਿਰਫ ਹਲ ਜਾਣ ਵਾਲੀ ਦੀ ਵੇਟ ਹੈ।
ਹਾਂ, ਬਾਕੀ ਨਿਸ਼ਾਨ ਪਏ ਨੇ।
ਲੋਨ ਹੋ ਜੂ?
ਹਾਂ, ਲੋਨ ਵੀ ਹੋ ਜੂ, ਕਰਵਾ ਦਾਂਗੇ, ਹਾਂ ਉਹ ਵੀ ਉਹ ਵੀ ਕਰਵਾ ਦਾਂਗੇ।
ਲੋਨ ਫੁੱਲ ਹੀ ਹੋ ਜੂ ਭੱਸ ਕੇ, ਉਹ ਵੀ ਕਰਵਾ ਦੇਣਗੇ ਬਾਈ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ, ਮੂਹਰੇ ਬਵੰਜਾ ਦਸ ਜੌਂਡੀਅਰ ਆ ਗਿਆ। ਤੇ ਟਰੈਕਟਰ ਦੇਖ ਸਕਦੇ ਹੋ ਬਾਈ।
ਇਹ ਇਹ ਇੱਕੀ ਮਾਡਲ ਆ ਜੀ, ਇਹ ਗੇ ਗੇਅਰ ਪ੍ਰੋ ਆਗਾ ਤੇ ਰਿਵਰਸ ਪੀਟੀਓ ਆ।
ਹਾਂਜੀ, ਗੇਅਰ ਪ੍ਰੋ ਹੈ, ਰਿਵਰਸ ਪੀਟੀਓ ਹੈ।
ਹਾਂਜੀ, ਡਿਸਟ੍ਰੀਬਿਊਟਰ ਲੱਗੇ, ਸਾਰਾ ਕੁਛ ਨਾਲ ਦਾ ਇਹਦਾ ਜੀ।
ਟਾਇਰਾਂ ਦੀ ਗੱਲ ਕੀਤੀ ਜਾਵੇ, ਟਾਇਰਾਂ ਦੀ ਗੱਲ ਕੀਤੀ ਜਾਵੇ, ਪਚੱਤਰ ਪੈਸੇ ਟਾਇਰ ਨੇ ਬਾਈ ਚੌਕੜਾ।
ਟਾਇਰ ਹੈਗੇ ਪਚੱਤਰ ਪੈਸੇ ਇਹਦੇ।
ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ। ਮੈਨੂੰ ਇਹ ਘਰੂ ਟਰੈਕਟਰ ਹੈ ਕਿਸੇ ਦਾ,
ਜੇ ਸਾਰੇ ਟਰੈਕਟਰ ਆਪਣੇ ਘਰੋਂ ਹੀ ਦੇਵੇ ਨੇ ਜੀ। ਹਾਂ, ਸਾਰੇ ਕੰਮ ਫਸਟ ਕੁਆਲਿਟੀ ਵੈਸੇ।
ਘਰੋਂ ਹੀ ਲਿਆਤੇ ਹੋਏ ਨੇ ਸਾਰੇ ਟਰੈਕਟਰ ਘਰੂ ਨੇ ਬਾਈ, ਫਾਸਟ ਪਾਰਟੀ ਦਾ। ਤੇ ਸਿੰਪਲ ਕੱਪੜੇ ਵਾਲੀ ਛਤਰੀ, ਇੱਕੀ ਮਾਡਲ ਦਾ ਰੇਟ ਕਿੰਨਾ ਆ ਗਿਆ ਬਾਈ?
ਇਹ ਸੱਤ ਲੱਖ ਤੀਹ ਹਜ਼ਾਰ ਦਾ ਜੀ।
ਸੱਤ ਲੱਖ ਤੀਹ ਹਜ਼ਾਰ ਨੂੰ ਸੱਤ ਲੱਖ ਪੰਜਾਹ ਹਜ਼ਾਰ ਬਾਈ ਲੈਸ ਕਰਕੇ ਦੱਸੀ ਜਾਂਦਾ, ਤੇ ਫੇਰ ਵੀ ਮਾਨਤਾਨ ਬਾਈ ਉਹ ਚੋਂ ਵੀ ਕਰ ਦੇਣਗੇ ਮਾੜਾ ਮੋਟਾ ਜਿਹੜਾ ਹੋਇਆ। ਮੂਹਰੇ ਆ ਗਿਆ ਪਚਾਨਵੇਂ ਸੌ ਮੈਸੀ, ਇਹਦੇ ਬਾਰੇ ਦੱਸੀ ਬਾਈ।
ਇਹ ਅਠਾਰਾਂ ਮਾਡਲ ਆ ਜੀ, ਬਾਕੀ ਅਠਾਰਾਂ ਸੌ ਪੰਦਰਾਂ ਸੌ ਘੰਟੇ ਚੱਲਿਆ ਓਰੀਜਨਲ ਟਾਇਰ ਟੂਰ ਨਾਲ।
ਠੀਕ ਹੈ ਜੀ, ਪੰਦਰਾਂ ਸੌ ਘੰਟੇ।
ਹਾਂ, ਨਾਲ ਦਾ ਸਾਰਾ ਕੁਛ ਦਾ ਟਾਇਰ ਟੂਰ ਫਸਟ ਕੁਆਲਿਟੀ ਦਾ, ਅੱਸੀ ਪਚਾਸੀ ਦੇ ਟਾਇਰ ਨਾਲ ਦੇ ਪਏ ਨੇ।
ਨਾਲ ਦੇ ਟਾਇਰ ਕਿੰਨੇ ਕੁ ਪੈਸੇ ਪਏ ਹੋਣੇ? ਅੱਸੀ ਪਚਾਸੀ ਪੈਸੇ ਟਾਇਰ ਨਾਲ ਦੇ ਪਏ ਨੇ ਬਾਈ।
ਸਾਰਾ ਓਰੀਜਨਲ ਟਰੈਕਟਰ ਆ ਜੀ,
ਸਾਰਾ ਰੰਗ ਪੇਂਟ ਦਾ ਰੇਨ ਵਾਲਾ ਬਾਈ ਕਹਿੰਦਾ, ਕਿਤੇ ਕਲਮ ਦਾ ਨਿਸ਼ਾਨ ਵੀ ਨਹੀਂ ਲੱਗਿਆ ਬਾਈ।
ਕਿਤੇ ਵੀ ਨਹੀਂ ਹੈਗਾ ਤੇ। ਹਾਂਜੀ,
ਖੁੱਲਵੇਂ ਹਿੱਸੇ 'ਚ ਆ ਗਿਆ, ਸਿੰਪਲ ਕੱਪੜੇ ਵਾਲੀ ਛਤਰੀ ਆ, ਸਾਊਂਡ ਸਿਸਟਮ ਵਿੱਚੇ ਜਾਊਗਾ।
ਡੈਕ ਲੱਗਿਆ ਵੀਰੇ।
ਤੇ ਮਾਡਲ ਇਹ ਆ ਗਿਆ ਸੀ ਅਠਾਰਾਂ, ਤੇ ਰੇਟ ਪੰਜ ਲੱਖ ਪੰਤਾਲੀ ਹਜ਼ਾਰ ਡਿਮਾਂਡ ਹੈ ਬਾਈ, ਪੰਜ ਲੱਖ ਦਾ ਬਣੂ ਟਰੈਕਟਰ, ਬਾਕੀ ਮਾੜਾ ਮੋਟਾ ਹੋਰ ਵੀ ਹੋ ਸਕਦਾ ਮੌਕੇ ਤੇ।
ਇਹ ਅਠਾਰਾਂ ਮਾਡਲ ਦੀ, ਇਹ ਪੰਜ ਲੱਖ ਰੁਪਏ ਦਾ ਜੀ।
ਤੇ ਮੂਹਰੇ ਆ ਗਿਆ ਅੱਠ ਸੌ ਪਚਵੰਜਾ ਬਿਲਕੁਲ ਨਵਾਂ, ਤੇ ਇਹਦੇ ਬਾਰੇ ਦੱਸੀ ਬਾਈ।
ਇਹ ਬਾਈ ਮਾਡਲ ਆ ਜੀ, ਇਹ ਬਾਈ ਮਾਡਲ ਆ ਜੀ।
ਇਹ ਵੀ ਕੁਛ ਘੰਟੇ ਚੱਲਿਆ,
ਇਹ ਚੱਲਿਆ ਹੈ ਉਹ ਪਤਾ ਬਾਰਾਂ ਤੇਰਾਂ ਸੌ ਘੰਟੇ ਚੱਲਿਆ।
ਬਾਰਾਂ ਤੇਰਾਂ ਸੌ ਘੰਟਾ।
ਹਾਂਜੀ ਹਾਂਜੀ,
ਦੇਗੀ ਝੁੱਲੇ ਵਾਲਾ ਬਾਈ ਟਰੈਕਟਰ ਦੇਖ ਸਕਦੇ ਹੋ ਤੁਸੀਂ। ਤੇ ਟਾਇਰਾਂ ਦੀ ਗੱਲ ਕਰੀਏ,
ਟਾਇਰ ਪਚਾਸੀ ਪੈਸੇ ਪਏ ਨਾਲ ਦੀ, ਗੁੱਡੀਆ ਦੇ ਟਾਇਰ ਨੇ, ਡਿਸਟ੍ਰੀਬਿਊਟਰ ਲੱਗਿਆ ਹੋਇਆ ਡਬਲ।
ਪਚਾਸੀ ਪੈਸੇ ਟਾਇਰ ਨਾਲ ਦੇ ਨੇ ਗੁੱਡੀਅਰ ਦੇ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਸਿੰਪਲ ਕੱਪੜੇ ਵਾਲੀ ਛਤਰੀ ਅਲੱਗ ਤੋਂ ਕਲੱਚ ਵਾਲਾ ਬਾਈ।
ਹਾਂਜੀ,
ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ। ਤੇ ਮਾਡਲ ਕਿੰਨੇ ਆ ਗਿਆ ਬਾਈ?
ਇਹ ਬਾਈ ਹੈ ਜੀ।
ਬਾਈ ਮਾਡਲ ਆ ਗਿਆ। ਤੇ ਰੇਟ ਦੀ ਗੱਲ ਕਰੀਏ, ਸੱਤ ਲੱਖ ਚਾਲੀ ਹਜ਼ਾਰ ਦਾ ਟਰੈਕਟਰ ਮਿੱਤਰੋ ਇਹ ਬਣੂਗਾ।
ਇਹ ਦੇ ਦਾਂਗੇ ਸੱਤ ਲੱਖ ਚਾਲੀ ਹਜ਼ਾਰ ਦਾ ਜੀ।
ਤੇ ਆਜੋ ਅਗਲੇ ਟਰੈਕਟਰ ਦੀ ਗੱਲ ਕਰੀਏ, ਪ੍ਰੀਤ ਆ ਗਿਆ ਬਾਈ ਸੱਠ ਉਣੰਜਾ, ਵੀਹ ਮਾਡਲ ਆ ਗਿਆ ਬਾਈ।
ਇਹ ਵੀਹ ਮਾਡਲ ਆ ਜੀ,
ਤੇ ਟਰੈਕਟਰ ਇੰਜਨ ਗੇਅਰ ਦਾ ਇਹ ਵੀ ਥੋੜੇ ਘੰਟੇ ਚੱਲਿਆ ਹੋਣਾ।
ਜਮਾ ਓਕੇ ਜੀ। ਹਾਂ, ਫਸਟ ਫਸਟ ਪਾਰਟੀ ਆ, ਇਹ ਚੱਲੇ ਯਾਦ ਨਹੀਂ ਰਹਿੰਦੇ, ਭੁੱਲ ਜਾਂਦੇ।
ਅੱਛਾ ਠੀਕ ਹੈ ਜੀ।
ਉੱਚਾ ਮੋਟਾ ਟਰੈਕਟਰ ਯਾਦ ਹੁੰਦੇ ਆ। ਹਾਂਜੀ,
ਤੇ ਟਾਇਰ ਕਿੰਨੇ ਕੁ ਪੈਸੇ ਪਏ ਹੋਣੇ?
ਟਾਇਰ ਪਝੱਤਰ ਪੈਸੇ ਜੀ।
ਪਚੱਤਰ ਪੈਸੇ ਟਾਇਰ ਪਏ ਨੇ ਬਾਈ। ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇੰਜਨ ਗੇਅਰ ਦਾ ਓਕੇ।
ਓਕੇ ਜਮਾਂ ਜੀ। ਹਾਂਜੀ।
ਤੇ ਮਾਡਲ ਇਹ ਵੀਹ ਆ ਗਿਆ ਸੀ ਤੇ ਰੇਟ ਚਾਰ ਲੱਖ ਰੁਪਈਆ ਇਹਦੀ ਡਿਮਾਂਡ ਹੈ ਮਿੱਤਰੋ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
ਵੀਹ ਮਾਡਲ ਦਾ ਜੀ। ਇਹ ਚਾਰ ਲੱਖ ਰੁਪਏ ਦਾ ਜੀ।
ਤੇ ਡਬਲ ਡਿਸਟ੍ਰੀਬਿਊਟਰ 'ਚ ਸਿੰਪਲ ਕੱਪੜੇ ਵਾਲੀ ਛਤਰੀ ਹੈ।
ਇਹ ਪੰਜ ਆ ਗਏ ਜੀ।
ਮੂਰੇ ਤਰਵੰਜਾ ਜ਼ੀਰੋ ਪੰਜ ਜੌਂਡੀਅਰ ਆ ਗਿਆ।
ਇਹ ਅਠਾਰਾਂ ਮਾਡਲ ਆ ਜੀ।
ਠੀਕ ਹੈ ਜੀ।
ਬਾਕੀ ਸਾਰਾ ਰੀਜਨ ਨਵਾਂ ਟਰੈਕਟਰ ਆ ਜੀ।
ਸਾਰਾ ਰੇ ਨਾਲ ਨਵਾਂ ਟਰੈਕਟਰ ਹੈ ਬਾਈ।
ਵੇਟ ਵੀ ਲੱਗੇ ਹੋਏ ਨੇ ਪਿੱਛੇ ਦੇ।
ਵੇਟ ਵਗੈਰਾ ਲੱਗੇ ਹੋਏ ਨੇ, ਰੇ ਨਾਲ ਵੇਟ ਨੇ ਬਾਈ।
ਹਾਂਜੀ।
ਤੇ ਟਾਇਰ ਕਿੰਨੇ ਕੁ ਪੈਸੇ ਪਏ ਹੋਣੇ?
ਤੇ ਸਾਰ ਟਾਇਰ ਇਹਦੇ ਪਏ ਨੇ ਪਝੱਤਰ ਪੈਸੇ ਜੀ।
ਪਚੱਤਰ ਪੈਸੇ ਟਾਇਰ ਪਏ ਨੇ ਬਾਈ। ਟਰੈਕਟਰ ਚੈੱਕ ਕਰ ਸਕਦੇ, ਸਾਊਂਡ ਸਿਸਟਮ ਵਿੱਚੇ ਜਾਊਗਾ ਤੇ ਸਿੰਪਲ ਕੱਪੜੇ ਵਾਲੀ ਛਤਰੀ ਹੈ।
ਹਾਂਜੀ।
ਤੇ ਮਾਡਲ ਇਹ ਅਠਾਰਾਂ ਆ ਗਿਆ ਬਾਈ। ਰੇਟ
ਅਠਾਰਾਂ ਮਾਡਲ, ਇਹ ਚਾਰ ਲੱਖ ਪਝੱਤਰ ਹਜ਼ਾਰ ਦਾ ਜੀ।
ਚਾਰ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ ਬਾਈ।
ਹਾਂਜੀ।
ਪਚਾਨਵੇਂ ਹਜ਼ਾਰ, ਚਾਰ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਇਹ ਨਹੀਂ ਪੜਿਆ ਸਾਹਿਬ
ਤੇ ਮੂਹਰੇ ਆ ਗਿਆ ਫੋਰ ਵੀਲ ਬਾਈ ਪੰਜਾਹ ਪਚੱਤਰ, ਇਹਦੇ ਬਾਰੇ ਦੱਸੀ ਬਾਈ।
ਹੋਰ ਰਾਮ ਸੀ। ਇਹ ਬਾਈ ਬਾਈ ਮਾਡਲ ਆ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਸਾਰਾ ਸਿਸਟਮ ਲੱਗਿਆ ਪਿਆ। ਬਾਕੀ ਗੇਅਰ ਵੀ ਸਵੀਪਰ ਗੇਅਰ ਆ ਜੀ ਇਹ। ਹਾਂਜੀ, ਬਹੁਤ ਘੱਟ ਟਰੈਕਟਰ ਆਏ ਨੇ ਤੇ ਪਿੱਛੇ ਵੀ ਡਬਲ ਵੇਟ ਲੱਗੇ ਹੋਏ ਨੇ।
ਡਬਲ ਵੇਟ ਨੇ ਪਿੱਛੇ ਵੀ।
ਹਾਂਜੀ, ਫਸਟ ਪਾਰਟੀ ਦਾ ਤੇ ਚੌਦਾਂ ਸੌ ਘੰਟਾ ਚੱਲਿਆ ਪਿਆ ਜੀ ਇਹਦਾ ਇਹ।
ਠੀਕ ਹੈ ਜੀ। ਚੌਦਾਂ ਸੌ ਘੰਟਾ ਰੇ ਨਾਲ।
ਹਾਂਜੀ, ਸਾਰਾ ਲੱਗਿਆ ਪਿਆ ਨਾਲ।
ਠੀਕ ਹੈ, ਕਨੋਪੀ ਵਗੈਰਾ ਲੱਗੀ ਹੋਈ ਹੈ ਮਿੱਤਰੋ।
ਹਾਂਜੀ, ਜਿਹੜਾ ਫੁੱਲ ਟੌਪ ਮਾਡਲ ਆਉਂਦਾ ਉਹ ਆਈ, ਪਿੱਛੇ ਬਟਨਾਂ ਦੀ ਲਿਫਟ ਆ ਜੀ।
ਰੇ ਨਾਲ ਚੌਦਾਂ ਬਟਨ ਵਾਲੀ ਲਿਫਟ ਹੈ।
ਹਾਂਜੀ, ਆਹ ਦੇਖ ਲਓ।
ਠੀਕ ਹੈ ਜੀ। ਪਿੱਛੇ ਬਾਈ ਕਹਿੰਦਾ ਬਟਨ ਵਾਲੀ ਲਿਫਟ ਹੈ ਬਾਈ। ਆਹ ਦੇਖ ਸਕਦੇ ਹੋ, ਬਟਨ ਵਾਲੀ ਲਿਫਟ ਹੈ, ਚੈੱਕ ਕਰ ਸਕਦੇ ਹੋ। ਫੁੱਲ ਟੌਪ ਮਾਡਲ ਟਰੈਕਟਰ ਹੈ। ਟਰੈਕਟਰ ਦੇਖ ਸਕਦੇ ਹੋ, ਚੰਗਾ ਟਰੈਕਟਰ ਹੈ। ਇਹ ਕਿੰਨੇ ਮਾਡਲ ਆ ਗਿਆ ਬਾਈ ਫਿਰ?
ਇਹ ਬਾਈ ਮਾਡਲ ਆ ਗਿਆ ਜੀ।
ਬਾਈ ਮਾਡਲ ਦਾ ਰੇਟ ਕਿੰਨਾ ਆ ਗਿਆ?
ਇਹ ਸਾਢੇ ਪੰਦਰਾਂ ਲੱਖ ਦਾ ਜੀ।
ਸਾਢੇ ਪੰਦਰਾਂ ਲੱਖ ਰੁਪਇਆ ਡਿਮਾਂਡ ਹੈ ਬਾਈ, ਬਾਕੀ ਮੌਕੇ ਤੇ ਮਾਨਤਾਨ ਕੀਤਾ ਜਾਊ।
ਬਾਕੀ ਮੋ ਹਾਂ ਹਾਂ
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ।
ਹਾਂਜੀ।
ਤੇ ਇਸ ਤੋਂ ਇਲਾਵਾ ਦੁਕਾਨ ਤੇ ਖੜੇ ਹੁੰਦੇ ਆ ਬਾਈ?
ਨਹੀਂ, ਆਪਣਾ ਹੰਡਿਆਈ ਪਿੰਡ ਆ ਜੀ, ਘਰੇ ਖੜੇ ਨੇ। ਨੰਬਰ ਆਪਣਾ
ਅੱਛਾ, ਤੇ ਮੋਬਾਈਲ ਨੰਬਰ ਕਿੰਨਾ ਬਾਈ?
ਅਠਾਨਵੇਂ ਛੇ ਸੌ ਅਠਾਈ ਜੀ, ਨੜਿਨਵੇਂ ਚਾਰ ਸੌ ਅੱਸੀ।
ਰਿਪੀਟ ਕਰਿਓ।
ਅਠਾਨਵੇਂ ਛੇ ਸੌ ਅਠਾਈ ਜੀ, ਨੜਿਨਵੇਂ ਚਾਰ ਸੌ ਅੱਸੀ।
ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ ਬਾਈ। ਧੰਨਵਾਦ।